ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਕਰਾ। ਤੇ Patiala ਦੇ ਵਿੱਚ ਹੋਏ ਆਰਮੀ ਤੇ ਕਰਨਲ ਦੇ ਨਾਲ ਤੇ ਉਹਨਾਂ ਦੇ ਬੇਟੇ ਦੇ ਨਾਲ ਕੁੱਟਮਾਰ ਮਾਮਲੇ ਦੇ ਵਿੱਚ ਲਗਾਤਾਰ ਨਵੇਂ ਤੱਥ ਸਾਹਮਣੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਕਦੀ ਪੁਲਿਸ ਮੁਲਾਜ਼ਮ ਕੋਈ ਆਰੋਪ ਲਗਾ ਰਹੇ ਨੇ ਜਾਂ ਫਿਰ ਕੋਈ ਅਲੱਗ ਤੋਂ ਗਵਾਹ ਆ ਕੇ ਪੁਲਿਸ ਵਾਲਿਆਂ ਤੇ ਆਰੋਪ ਲਗਾ ਰਿਹਾ, ਤੇ ਹੁਣ ਫੈਮਿਲੀ ਵੱਲੋਂ ਵੀ ਕੁਝ ਨਵੇਂ ਐਵੀਡੈਂਸ ਸਾਹਮਣੇ ਪੇਸ਼ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਹੈ ਇੱਕ ਹੋਰ ਨਵੀਂ C C T V। ਜੀ ਹਾਂ, ਇੱਕ ਹੋਰ ਨਵੀਂ C C T V ਪਰਿਵਾਰ ਵੱਲੋਂ ਸਾਹਮਣੇ ਪੇਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਕੁਝ ਹੋਰ ਤੱਥ ਜਿਹੜੇ ਨੇ ਉਹ ਸਾਹਮਣੇ ਕਲੀਅਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਮੈਂ ਪੁਲਿਸ ਦੀ ਗੱਲ ਕਰਾਂ ਤੇ ਪੁਲਿਸ ਵੱਲੋਂ ਪੁਲਿਸ ਵੱਲੋਂ ਵੀ ਇਹ ਇਲਜ਼ਾਮ ਲਗਾਇਆ ਗਿਆ, ਜਿਹੜੇ ਪੁਲਿਸ ਮੁਲਾਜ਼ਮ ਸੀ, ਕਿ ਸਾਡੇ ਨਾਲ ਵੀ ਕੁੱਟਮਾਰ ਹੋਈ ਹੈ। ਅਦਾਲਤ ਦੇ ਵਿੱਚ ਇਹ ਦਲੀਲ ਰੱਖੀ ਗਈ ਤੇ ਸਾਡੇ ਮੁਲਾਜ਼ਮ ਤੇ ਵੀ ਕੁੱਟਮਾਰ ਹੋਈ ਹੈ ਤੇ ਉਹਨਾਂ ਦੀ ਵੀ ਐਫ ਆਈ ਆਰ ਦਰਜ ਕੀਤੀ ਜਾਵੇ। ਤੇ ਹੁਣ ਉਹ ਜਿਸ ਮੁਲਾਜ਼ਮ ਨੇ ਕੁੱਟਮਾਰ ਦੇ ਇਲਜ਼ਾਮ ਲਗਾਏ, ਜੋ ਪਰਿਵਾਰ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਰਣਧੀਰ ਸਿੰਘ ਨਾਮ ਦਾ ਪੁਲਿਸ ਮੁਲਾਜ਼ਮ ਹੈ, ਤੇ ਉਹਨਾਂ ਵੱਲੋਂ ਇੱਕ ਐਮ ਐਲ ਆਰ ਪੇਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ ਤੇ ਮੇਰੇ ਵੱਲੋਂ ਵੀ ਇਸ ਪਰਿਵਾਰ ਦੇ ਉੱਤੇ ਦਰਖਾਸਤ ਜਿਹੜੀ ਦਿੱਤੀ ਗਈ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ। ਤੇ ਹੁਣ ਪਰਿਵਾਰ ਵੱਲੋਂ ਇੱਕ C C T V ਸਾਹਮਣੇ ਲਿਆਂਦੀ ਗਈ ਹੈ, ਜਿਹਦੇ ਵਿੱਚ ਰਣਧੀਰ ਸਿੰਘ ਦਿਖਾਈ ਦੇ ਰਹੇ ਨੇ। ਪਰਿਵਾਰ ਮੁਤਾਬਕ ਉਹ ਉਹੀ ਸ਼ਖਸ ਨੇ ਰਣਧੀਰ ਸਿੰਘ, ਜਿਨ੍ਹਾਂ ਨੇ ਐਮ ਐਲ ਆਰ ਕਟਵਾਈ ਹੈ ਤੇ ਕੰਪਲੇਂਟ ਦਿੱਤੀ ਹੈ ਕਿ ਇਸ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ। ਪਰ ਜੋ C C T V ਦੇ ਵਿੱਚ ਪਰਿਵਾਰ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਰਣਧੀਰ ਸਿੰਘ ਲੜਾਈ ਦੇ ਵਿੱਚ ਸੀ ਹੀ ਨਹੀਂ। ਜੀ ਹਾਂ, ਪਰਿਵਾਰ ਵੱਲੋਂ ਇਹ ਜਿਹੜਾ ਖੁਲਾਸਾ ਕੀਤਾ ਗਿਆ ਜਾਂ ਕਹਿ ਲਓ ਕਿ ਦੁਬਾਰਾ ਤੋਂ ਜੋ ਪੁਲਿਸ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ, ਉਹਨਾਂ ਦੇ ਉੱਤੋਂ ਕਾਊਂਟਰ ਕਾਊਂਟਰ ਇਲਜ਼ਾਮ ਜਿਹੜਾ ਕਹਿ ਲਓ ਉਹ ਲਗਾਇਆ ਗਿਆ ਕਿ ਰਣਧੀਰ ਸਿੰਘ ਨੇ ਤਾਂ ਹੱਥੋਂ ਪਾਈ ਦੇ ਵਿੱਚ ਉਹ ਆਇਆ ਹੀ ਨਹੀਂ, ਸਾਈਡ ਤੇ ਖੜਾ ਰਿਹਾ, ਤਾਂ ਉਹਦੇ ਸੱਟਾਂ ਕਿਵੇਂ ਲੱਗ ਗਈਆਂ, ਉਹਦੇ ਸੱਟਾਂ ਕਿਵੇਂ ਲੱਗ ਗਈਆਂ, ਤਾਂ ਜੋ ਜਿਹੜੀ ਐਮ ਐਲ ਆਰ ਕਟਾਈ ਗਈ ਹੈ ਉਹ ਸਾਡੇ ਖਿਲਾਫ ਕਾਰਵਾਈ ਨੂੰ ਦਬਾਉਣ ਦੇ ਲਈ ਕਰਾਈ ਗਈ ਹੈ। ਸਭ ਤੋਂ ਪਹਿਲਾਂ ਆਪਾਂ ਆਓ ਤੁਹਾਨੂੰ C C T V ਦਿਖਾਉਂਦੇ ਹਾਂ ਜਿਹੜੀ ਪਰਿਵਾਰ ਵੱਲੋਂ ਸਾਹਮਣੇ ਦਿੱਤੀ ਗਈ ਹੈ। ਇਹ ਇਹ ਹੁਣ ਦੀ ਨਵੀਂ C C T V ਹੈ, ਐਕਸਕਲੂਸਿਵ C C T V ਤੁਸੀਂ ਇਹਨੂੰ ਕਹਿ ਸਕਦੇ ਹੈਗੇ ਹੋ ਕਿ ਇੱਕ ਨਵਾਂ ਜਿਹੜਾ ਮੋੜ ਹੈ ਇੱਕ ਹੋਰ ਸਾਹਮਣੇ ਆਂਦਾ ਹੋਇਆ ਦਿਖਾਈ ਦੇ ਰਿਹਾ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੇ ਕਾਊਂਟਰ ਜਿਹੜੇ ਕੀਤੇ ਜਾ ਰਹੇ ਨੇ, ਕਿ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਨੂੰ ਉਹਨਾਂ ਨੂੰ ਕਹਿ ਸਕਦੇ ਹੋ ਕਿ ਨਕਾਰਨ ਵਾਲੀ ਇਹ C C T V ਹੈ, ਜਿਹਦੇ ਵਿੱਚ ਪਰਿਵਾਰ ਮੁਤਾਬਕ ਜੋ ਰਣਧੀਰ ਸਿੰਘ ਜਿਹੜਾ ਕਹਿ ਰਿਹਾ ਸੀ ਕਿ ਮੇਰੇ ਮੇਰੇ ਨਾਲ ਕੁੱਟਮਾਰ ਹੋਈ ਹੈ ਤੇ ਮੈਨੂੰ ਮੈਨੂੰ ਜਿਹੜੀਆਂ ਇੰਜਰੀਜ਼ ਹੋਈਆਂ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਜਿੱਥੇ ਇਹ ਤੁਸੀਂ ਵੇਖ ਸਕਦੇ ਹੋ ਸਕਰੀਨ ਦੇ ਉੱਤੇ ਅਸੀਂ ਤੁਹਾਨੂੰ C C T V ਵਿਖਾ ਰਹੇ ਹਾਂ। ਇਹ ਵੀਡੀਓ ਜਿਹੜੀ ਪਰਿਵਾਰ ਵੱਲੋਂ ਸਾਂਝੀ ਕੀਤੀ ਗਈ ਹੈ, C C T V ਜਿਹੜੇ ਇੱਕ ਨਵੀਂ C C T V ਲੈ ਕੇ ਪਰਿਵਾਰ ਸਾਹਮਣੇ ਆਇਆ ਉਸ ਮੁਲਾਜ਼ਮ ਦੇ ਬਾਰੇ ਜਿਨੇ ਇਹ ਇਲਜ਼ਾਮ ਲਗਾਇਆ ਕਿ ਜਦੋਂ ਕੁੱਟਮਾਰ ਹੋਈ ਕਰਨਲ ਤੇ ਉਹਨਾਂ ਦੇ ਬੇਟੇ ਦੇ ਨਾਲ, ਸਾਨੂੰ ਵੀ ਕੁੱਟਿਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਇਹ C C T V ਢਾਬੇ ਦੇ ਬਾਹਰ ਦੀ ਹੈ ਜਿੱਥੇ ਕੁੱਟਮਾਰ ਹੋਈ।
ਤੇ ਇਸ ਕੁੱਟਮਾਰ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ, ਸਾਈਡ ਤੇ ਆਹ ਵਾਲੀ ਜਗ੍ਹਾ ਦੇ ਉੱਤੇ ਕੁੱਟਮਾਰ ਚੱਲ ਰਹੀ ਹੈ, ਜਿੱਥੇ ਕਰਨਲ ਤੇ ਉਹਦੇ ਬੇਟੇ ਨੂੰ ਕੁੱਟਿਆ ਜਾ ਰਿਹਾ। ਤੇ ਇਹ ਪੁਲਿਸ ਮੁਲਾਜ਼ਮ ਜਿਹੜਾ ਇੱਕ ਵਾਈਟ ਕਲਰ ਦੀ ਗੱਡੀ ਦੇ ਨਾਲ ਖੜਾ ਹੋਇਆ, ਇਹ ਪੁਲਿਸ ਮੁਲਾਜ਼ਮ ਨੂੰ ਰਣਧੀਰ ਸਿੰਘ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਇਹ ਰਣਧੀਰ ਸਿੰਘ ਇਹ ਵਾਲਾ ਪੁਲਿਸ ਮੁਲਾਜ਼ਮ ਹੈ। ਇਹ ਤੁਸੀਂ ਹਾਈਲਾਈਟ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਪੁਲਿਸ ਮੁਲਾਜ਼ਮ ਵੱਲੋਂ ਪਰਿਵਾਰ ਦੇ ਖਿਲਾਫ ਜਿਹੜੀ ਕੰਪਲੇਂਟ ਦਿੱਤੀ ਗਈ ਹੈ ਕਿ ਕੁੱਟਮਾਰ ਦੇ ਵਿੱਚ ਮੈਨੂੰ ਵੀ ਕੁੱਟਿਆ ਗਿਆ, ਜਦਕਿ ਪੁਲਿਸ ਮੁਲਾਜ਼ਮ ਕੁੱਟਮਾਰ ਵਾਲੀ ਜਗ੍ਹਾ ਤੋਂ ਬਹੁਤ ਦੂਰ ਹੈ। ਇਸ ਜਗ੍ਹਾ ਤੇ ਤੁਸੀਂ ਆ ਰਾਈਟ ਸਾਈਡ ਦੇਖ ਸਕਦੇ ਹੋ, ਢਾਬੇ ਦੇ ਬਾਹਰ ਤੇ ਗੱਡੀ ਦੇ ਸਾਹਮਣੇ ਇੱਥੇ ਕਰਨਲ ਅਤੇ ਉਹਨਾਂ ਦੇ ਬੇਟੇ ਨੂੰ ਕੁੱਟਿਆ ਜਾ ਰਿਹਾ ਤੇ ਰਣਧੀਰ ਸਿੰਘ ਆ ਪਿੱਛੇ ਖੜਾ ਹੋਇਆ ਕਦੀ ਰੋਡ ਵੱਲ ਜਾ ਰਿਹਾ ਹੈ ਤੇ ਕਦੀ ਵਾਪਸ ਆ ਕੇ ਦੇਖ ਰਿਹਾ ਕਿ ਹੋ ਕੀ ਰਿਹਾ। ਤੇ ਉਸ ਦੇ ਨਾਲ ਹੀ ਇਹ ਤੁਸੀਂ ਦੇਖ ਸਕਦੇ ਹੋ, ਦੁਬਾਰਾ ਤੋਂ ਉਹਦੇ ਬੇਟੇ ਨੂੰ ਕੁੱਟਿਆ ਜਾ ਰਿਹਾ, ਕਰਨਲ ਦੇ ਬੇਟੇ ਨੂੰ। ਤੇ ਇਹ ਰਣਧੀਰ ਸਿੰਘ ਕਾਫੀ ਸਮੇਂ ਤੋਂ ਉਸੇ ਹੀ ਜਗ੍ਹਾ ਤੇ ਖੜਾ ਹੋਇਆ, ਨਾ ਨਾ ਤਾਂ ਉਹ ਰਣਧੀਰ ਸਿੰਘ ਉਹਦੇ ਵਿੱਚ ਜਾ ਰਿਹਾ ਲੜਾਈ ਦੇ ਵਿੱਚ ਤੇ ਨਾ ਹੀ ਉਹਦੇ ਉੱਤੇ ਕਿਸੇ ਨੇ ਹੱਥ ਚੱਕਿਆ। ਇਹ ਤੁਸੀਂ ਸਾਫ਼ ਸੀਸੀਟੀਵੀ, ਕਲੀਅਰ ਸੀਸੀਟੀਵੀ ਹੈ। ਜਿਹੜੀਆਂ ਹੁਣ ਤੋਂ ਪਹਿਲਾਂ ਜਿਹੜੀਆਂ ਸੀਸੀਟੀਵੀ ਆਈਆਂ ਉਹ ਅਲੱਗ ਸੀਗੀਆਂ ਤੇ ਇਹ ਇੱਕ ਨਵੇਂ ਐਂਗਲ ਤੋਂ ਜਿਹੜੀ ਸੀਸੀਟੀਵੀ ਪਰਿਵਾਰ ਵੱਲੋਂ ਪੇਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ ਰਣਧੀਰ ਸਿੰਘ ਆਰਾਮ ਨਾਲ ਖੜਾ ਹੋਇਆ, ਨਾ ਤਾਂ ਉਹ ਬਚਾਉਣ ਲਈ ਜਾ ਰਿਹਾ ਅੱਗੇ ਕਿ ਰੋਕੀ ਜਾਵੇ ਲੜਾਈ ਤੇ ਨਾ ਹੀ ਕੁਝ ਕਰ ਰਿਹਾ। ਤੇ ਇਹਨੇ ਰਣਧੀਰ ਸਿੰਘ ਵੱਲੋਂ ਆਰੋਪ ਲਗਾਇਆ ਗਿਆ ਕਿ ਮੇਰੇ ਨਾਲ ਜਿਹੜੀ ਹੈ ਉਹ ਕੁੱਟਮਾਰ ਹੋਈ ਹੈ। ਤੇ ਲਗਾਤਾਰ ਜਿਹੜੇ punjabpolice ਆਰੋਪ ਲਗਾ ਰਹੀ ਹੈ, ਉਹ ਕਿਤੇ ਨਾ ਕਿਤੇ ਕਹਿ ਸਕਦੇ ਹੋ ਕਿ ਯੂ ਟਰਨ ਵਾਲੇ ਆਰੋਪ ਲਗਾਏ ਜਾ ਰਹੇ ਆ ਪਰ ਸਰਕਾਰ punjabpolice ਦੇ ਮੁਲਾਜ਼ਮਾਂ ਵੱਲੋਂ। ਇਹ ਤੁਸੀਂ ਹੁਣ ਵੀ ਦੇਖ ਸਕਦੇ ਹੋ, ਹੁਣ ਇਹ ਸੜਕ ਦੇ ਉੱਤੇ ਲਿਜਾ ਕੇ ਕਰਨਲ ਤੇ ਉਹਦੇ ਬੇਟੇ ਨੂੰ, ਬੇਟੇ ਦੀ ਕੁੱਟਮਾਰ ਹੋ ਰਹੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਤਸਵੀਰਾਂ 'ਚ ਦਿਖਾਈ ਦੇ ਰਿਹਾ ਕਿਵੇਂ ਕਰਨਲ ਤੇ ਉਹਦੇ ਬੇਟੇ ਨੂੰ ਕੁੱਟਿਆ ਜਾ ਰਿਹਾ, ਪਰ ਰਣਧੀਰ ਸਿੰਘ ਸਾਈਡ ਤੇ ਖੜਾ ਹੋ ਕੇ ਸਿਰਫ ਦੇਖ ਰਿਹਾ ਹੈ। ਜਿਹਦੇ ਵਿੱਚ ਇੱਥੇ ਤੱਕ ਤਾਂ ਹੁਣ ਕਲੀਅਰ ਹੁੰਦਾ ਕਿ ਜਿਹੜੀ ਤਿੰਨ ਤੋਂ ਚਾਰ ਮਿੰਟ ਦੀ ਜਿਹੜੀ ਇਹ ਸੀਸੀਟੀਵੀ ਹੁਣ ਨਵੀਂ ਸਾਹਮਣੇ ਆਈ ਆ, ਉਹਦੇ ਵਿੱਚ ਰਣਧੀਰ ਸਿੰਘ ਜਿਹੜਾ ਹੈ ਉਹ ਕਿਤੇ ਵੀ ਲੜਾਈ ਦੇ ਵਿੱਚ ਆਂਦਾ ਹੋਇਆ ਨਹੀਂ ਦਿਖਾਈ ਦੇ ਰਿਹਾ। ਤੇ ਉਹਨਾਂ ਦੇ ਕਰਨਲ ਹੋਰਾਂ ਦੇ ਵਾਈਫ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਕਿ ਜੇਕਰ ਇਦਾਂ ਦੀ ਕੋਈ ਗੱਲ ਹੋਈ ਵੀ, ਜੇਕਰ ਲੜਾਈ ਹੋਈ ਵੀ, ਤਾਂ ਜੇ ਰਣਧੀਰ ਸਿੰਘ ਦੇ ਸੱਟ ਲੱਗੀ ਵੀ ਹੈ, ਇਹ ਸੀਸੀਟੀਵੀ ਦੇ ਵਿੱਚ ਤਾਂ ਨਜ਼ਰ ਨਹੀਂ ਆ ਰਿਹਾ ਕਿ ਰਣਧੀਰ ਸਿੰਘ ਲੜਦਾ ਪਿਆ। ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਸੀ ਵੀ ਤਾਂ ਇਹ ਰਜਿੰਦਰਾ ਹਸਪੀਟਲ ਦੇ ਬਾਹਰ ਜਿਹੜੀ ਲੜਾਈ ਹੋਈ ਹੈ ਤੇ ਆਪਣੀ ਐਮ ਐਲ ਆਰ ਕਟਵਾ ਰਹੇ ਨੇ ਪ੍ਰਾਈਵੇਟ ਹਸਪੀਟਲ ਤੋਂ, ਜਿਹੜਾ ਕਿ ਰਜਿੰਦਰਾ ਹਸਪੀਟਲ ਤੋਂ ਤਕਰੀਬਨ ਦੋ ਤੋਂ ਢਾਈ ਕਿਲੋਮੀਟਰ ਦੂਰ ਹੈ। ਅਸੀਂ ਤੁਹਾਨੂੰ ਐਮ ਐਲ ਆਰ ਦੀ ਵੀ ਫੋਟੋ ਦਿਖਾ ਦਿੰਨੇ ਆ। ਤੁਸੀਂ ਇਹ ਆ ਤੁਸੀਂ ਦੇਖ ਸਕਦੇ ਹੈਗੇ ਹੋ ਤਸਵੀਰ, ਐਮ ਐਲ ਆਰ ਦੀ ਕਾਪੀ, ਐਮ ਐਲ ਆਰ ਦੀ ਜਿਹੜੀ ਇਹਨਾਂ ਵੱਲੋਂ ਕਟਵਾਈ ਗਈ ਸੀਗੀ ਤੇ ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਕਿ ਇਹ ਕਿਸੇ ਪ੍ਰਾਈਵੇਟ ਹਸਪੀਟਲ ਦੀ ਐਮ ਐਲ ਆਰ ਹੈ ਤੇ ਉਹਦੇ ਵਿੱਚ ਰਣਧੀਰ ਸਿੰਘ ਦਾ ਨਾਮ ਹੈ। ਰਣਧੀਰ ਸਿੰਘ ਵੱਲੋਂ ਆਪਣੀ ਇੰਜਰੀਜ਼ ਦਿਖਾਈਆਂ ਗਈਆਂ ਨੇ। ਇੰਜਰੀਜ਼ ਦਿਖਾ ਕੇ ਉਹਦੇ ਵਿੱਚ ਇਹ ਇਹ ਪੇਸ਼ ਕਰਨ ਦੀ ਬੇਸਿਕਲੀ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਪਰਿਵਾਰ ਵੱਲੋਂ ਜਿਹੜੀ ਜਦੋਂ ਕੁੱਟਮਾਰ ਹੋਈਗੀ, ਜਦੋਂ ਉੱਥੇ ਲੜਾਈ ਹੋਈ ਤੇ ਸਾਡੇ ਪੁਲਿਸ ਮੁਲਾਜ਼ਮਾਂ ਦੇ ਵਿੱਚ ਵੀ, ਸਾਡੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਲੱਗੀ, ਸੱਟਾਂ ਲੱਗੀਆਂ, ਪਰ ਜਿਹੜੀ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ ਇਸ ਤਰ੍ਹਾਂ ਦੀ ਰਣਧੀਰ ਸਿੰਘ ਦੀ ਕੋਈ ਵੀ ਸ਼ਮੂਲੀਅਤ ਨਜ਼ਰ ਆਂਦੀ ਹੋਈ ਨਹੀਂ ਦਿਖਾਈ ਦੇ ਰਹੀ। ਤੇ ਹੋਰ ਉਹਨਾਂ ਦੇ ਪਤਨੀ ਵੱਲੋਂ ਕੀ ਕੁਝ ਕਿਹਾ ਗਿਆ, ਜਰਾ ਉਹ ਵੀ ਸੁਣ ਲੈਂਦੇ ਹਾਂ।
ਤੁਹਾਨੂੰ ਇੱਕ ਵੀਡੀਓ ਮੈਂ ਇਹ ਵੀ ਦਿਖਾਈ ਹੈ ਜਿਹੜਾ ਰਣਧੀਰ ਜਿਸ ਨੂੰ ਚੋਟ ਲੱਗੀ ਹੈ, ਤੇ ਉਹ ਰਣਧੀਰ ਜਿਹੜਾ ਉਹ ਕਿਤੇ ਵੀ ਲੜਾਈ ਵਿੱਚ ਦਿਖਿਆ ਨਹੀਂ।
ਹੂੰ ਹੂੰ ਹੂੰ
ਬਿਲਕੁਲ ਜੋ ਉਹ ਕਹਿੰਦਾ ਜੀ ਚਾਕੂ ਮਾਰਿਆ ਗਿਆ, ਤੇ ਇਹ ਪੁੱਛਿਆ ਜਾਏ ਕਿ ਕਰਨਲ ਸਾਹਿਬ ਰਾਤੀ ਢਾਬੇ 'ਚ ਪਿਆਜ਼ ਕੱਟਣ ਲਈ ਚਾਕੂ ਲੈ ਕੇ ਆਏ ਸੀਗੇ ਜਿਹੜਾ ਉਸ ਨੂੰ ਚਾਕੂ ਨਾਲ ਮਾਰਨਗੇ?
ਹੂੰ ਹੂੰ
ਔਰ ਇੱਕ ਫੋਟੋ ਵੀਡੀਓ ਤੇ ਦਿਖਾ ਦਿੱਤਾ ਜਾਏ, ਮੇਰਾ ਬੇਟਾ ਆਪਣੇ ਆਪ ਨੂੰ ਬਾਰਾਂ ਬੰਦਿਆਂ, ਦਸ ਬਾਰਾਂ ਬੰਦਿਆਂ ਨੇ ਕਿਸੇ ਨੂੰ ਫੜਿਆ ਹੋਇਆ, ਕਿਸੇ ਦੇ ਪਿਓ ਨੂੰ ਕੁੱਟ ਰਹੇ, ਉਹ ਧੱਕਾ ਵੀ ਨਹੀਂ ਮਾਰੂਗਾ ਕਿ ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਇੱਕ ਵੀਡੀਓ 'ਚ ਮੈਂ ਤੁਹਾਨੂੰ ਦਿਖਾਇਆ ਜਿੱਥੇ ਉਹ ਹੱਥ ਜੋੜਦਾ ਹੋਇਆ ਕਹਿ ਰਿਹਾ ਕਿ ਮੈਨੂੰ ਕੁੱਟ ਲਓ, ਮੇਰੇ ਪਿਓ ਨੂੰ ਨਾ ਕੁੱਟੋ, ਮੇਰੇ ਫਾਦਰ ਨੂੰ ਨਾ ਕੁੱਟੋ, ਬੇਹੋਸ਼ ਹੋ ਗਏ।
ਹੂੰ ਹੂੰ ਜੀ ਬਿਲਕੁਲ। ਹੂੰ ਹੂੰ ਤਾਂ ਤੁਸੀਂ ਸੁਣਿਆ ਔਰ ਕਰਨਲ ਸਾਹਿਬ ਦੀ ਪਤਨੀ ਵੱਲੋਂ ਕੀ ਕੁਝ ਦੱਸਿਆ ਗਿਆ ਕਿ ਇਸ ਰਣਧੀਰ ਸਿੰਘ ਹੋਰਾਂ ਵੱਲੋਂ ਚਾਕੂ ਦੇ ਨਿਸ਼ਾਨ ਦੀ ਜਿਹੜੀ ਗੱਲ ਦਿੱਤੀ ਗਈ ਕਿ ਚਾਕੂ ਦੇ ਨਾਲ ਇੰਜਰੀ ਹੋਈ, ਪਰ ਇਸ ਤਰ੍ਹਾਂ ਦੀ ਜਿਹੜੀ ਗੱਲ ਸੀਗੀ ਉਹ ਸੀਸੀਟੀਵੀ ਦੇ ਵਿੱਚ ਤਾਂ ਕਿਤੇ ਨਜ਼ਰ ਨਹੀਂ ਆ ਰਹੀ, ਜਿੰਨੀ ਸੀਸੀਟੀਵੀ ਸਾਡੇ ਕੋਲ ਅਵੇਲੇਬਲ ਹੈ, ਜਿੰਨੀ ਪਰਿਵਾਰ ਵੱਲੋਂ ਦੱਸੀ ਗਈ। ਤੇ ਇਹ ਤੁਸੀਂ ਦੇਖ ਸਕਦੇ ਹੋ M L R report, medical legal report ਦਿੱਤੀ ਗਈ, ਜਿਹਦੇ 'ਚ ਰਣਧੀਰ ਸਿੰਘ ਦਾ ਨਾਮ ਹੈ ਤੇ ਇੱਥੇ ਸਾਰੀਆਂ ਜਿਹੜੀਆਂ ਇੰਜਰੀਜ਼ ਨੇ ਉਹ ਦਿੱਤੀਆਂ ਗਈਆਂ ਨੇ। ਤੇ ਜਦ ਕਿ ਜਿਹੜੀ ਜਦ ਕਿ ਜਿਹੜੀ ਰਿਪੋਰਟ ਸੀਗੀ ਉਹ ਸਵੇਰੇ ਸੱਤ ਵਜੇ ਦੀ ਸੀਗੀ ਤੇ ਗੱਲ ਜਿਹੜੀ ਹੋਈ ਹੈ ਉਹ ਰਾਤ ਡੇਢ ਵਜੇ ਦੀ ਹੋਈ ਹੈ, ਜਿਸ ਤਰ੍ਹਾਂ ਪਰਿਵਾਰ ਦੇ ਇਲਜ਼ਾਮ ਲਗਾਏ ਨੇ, ਪਰਿਵਾਰ ਜਿਸ ਤਰ੍ਹਾਂ ਦੇ ਇਲਜ਼ਾਮ ਲਗਾ ਰਿਹਾ। ਤੁਸੀਂ ਇੱਕ ਵਾਰ ਤੁਹਾਨੂੰ ਫਿਰ ਦਿਖਾ ਦਿੰਦੇ ਆ। ਤੁਸੀਂ ਆ ਦੇਖ ਸਕਦੇ ਹੋ ਰਣਧੀਰ ਸਿੰਘ ਆ ਪਹਿਲੀ ਸੀਸੀਟੀਵੀ ਦੇ ਵਿੱਚ ਇੱਥੇ ਹੀ ਘੁੰਮ ਰਿਹਾ, ਇੱਥੇ ਹੀ ਘੁੰਮ ਰਹੇ ਨੇ ਰਣਧੀਰ ਸਿੰਘ, ਪਰ ਕਿਤੇ ਵੀ ਲੜਾਈ ਦੇ ਵਿੱਚ ਇਹਨਾਂ ਦੀ ਕੋਈ ਸ਼ਮੂਲੀਅਤ ਨਹੀਂ ਹੈ। ਤੇ ਥੋੜਾ ਜਿਹਾ ਅੱਗੇ ਤੁਸੀਂ ਜਾਓਗੇ ਤਾਂ ਅੱਗੇ ਤੁਸੀਂ ਇਹ ਦੇਖ ਸਕਦੇ ਹੋ ਦਰਵਾਜ਼ਾ ਖੋਲ ਕੇ ਉਹਨਾਂ ਦਾ ਬੇਟਾ ਜਾਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਆਪਣੇ ਫਾਦਰ ਨੂੰ ਲੈ ਕੇ ਚਲਾ ਜਾਵਾਂ, ਕਿਉਂਕਿ ਉਹ ਬੇਹੋਸ਼ ਹੋ ਚੁੱਕੇ ਸੀਗੇ, ਪਰ ਫਿਰ ਵੀ ਪੁਲਿਸ ਮੁਲਾਜ਼ਮਾਂ ਵੱਲੋਂ ਉਹਨਾਂ ਦੀ ਗੱਡੀ ਦਾ ਦਰਵਾਜ਼ਾ ਖੋਲ ਕੇ ਦੁਬਾਰਾ ਤੋਂ ਉਹਨਾਂ ਨੂੰ ਕੁੱਟਿਆ ਗਿਆ। ਇਹ ਤਸਵੀਰ ਖੁਦ ਆਪਣੇ ਆਪ ਬਿਆਨ ਕਰ ਰਹੀ ਹੈ। ਆਪਣੀਆਂ ਤਸਵੀਰਾਂ ਦੇਖੋ, ਡੰਡੇ ਮਾਰੇ ਜਾ ਰਹੇ ਨੇ ਉਹਨਾਂ ਦੇ ਬੇਟੇ ਨੂੰ, ਕਰਨਲ ਸਾਹਿਬ ਦੇ ਬੇਟੇ ਨੂੰ ਡੰਡਿਆਂ ਨਾਲ ਕੁੱਟਿਆ ਜਾ ਰਿਹਾ। ਤਾਂ ਇਹ ਜਿਹੜੀ ਨਵੀਂ ਸੀਸੀਟੀਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਆਖਿਰਕਾਰ ਕੀ ਕੁਝ ਉਸ ਸਮੇਂ ਵਾਪਰਿਆ ਜੋ ਕਿ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਹੁਣ ਦੁਬਾਰਾ ਤੋਂ, ਕਿਉਂਕਿ ਕੇਸ ਕੋਰਟ ਦੇ ਵਿੱਚ ਹੁਣ ਜਾ ਚੁੱਕਾ ਹੈ, ਇਹਦੇ ਤੇ ਕੋਰਟ ਦੀ ਪ੍ਰੋਸੀਡਿੰਗਸ ਦੇ ਵਿੱਚ ਕੀ ਕੁਝ ਹੋ ਰਿਹਾ ਉਹ ਤਾਂ ਚਲੋ ਤਰੀਕਾਂ ਦੇ ਉੱਤੇ ਪਤਾ ਲੱਗੇਗਾ, ਪਰ ਪਰਿਵਾਰ ਵੱਲੋਂ ਇੱਕ ਹੋਰ ਨਵੀਂ ਸੀਸੀਟੀਵੀ ਜਿਹੜੀ ਹੈ ਉਹ ਦਿਖਾ ਕੇ ਇਹ ਇਲਜ਼ਾਮਾਂ ਨੂੰ ਨਕਾਰਿਆ ਜਾ ਰਿਹਾ ਹੈ ਕਿ ਜਿਹੜਾ ਰਣਧੀਰ ਸਿੰਘ ਹੈ ਉਹਨ ਉਹਦੇ ਤੇ ਵੀ ਕਿਸੇ ਨੇ ਹਮਲਾ ਕੀਤਾ ਹੋਵੇ। ਤੇ ਲਗਾਤਾਰ ਜੇ ਗੱਲ ਕਰ ਲਈਏ punjabpolice ਦੇ ਇਲਜ਼ਾਮਾਂ ਦੀ, ਤਾਂ ਸਭ ਤੋਂ ਪਹਿਲਾਂ ਜਿਹੜੇ ਇਲਜ਼ਾਮ ਲਗਾਏ ਗਏ ਸੀਗੇ ਪੁਲਿਸ ਦੇ ਉੱਤੇ, ਤਾਂ ਕਿ ਐਫ ਆਈ ਆਰ ਨਹੀਂ ਦਰਜ ਹੋ ਰਹੀ। ਕੁੱਟਿਆ ਕਰਨਲ ਸਾਹਿਬ ਹੋਰਾਂ ਦੀ ਫੈਮਿਲੀ ਨੂੰ ਗਿਆ, ਪਰ ਉਹਨਾਂ ਵੱਲੋਂ ਉਹਨਾਂ ਦੀ ਥਾਂ Patiala ਦੇ ਇੱਕ ਜਿਹੜੇ ਢਾਬੇ ਦੇ ਬਾਹਰ ਹੋਈ, ਢਾਬੇ ਵਾਲੇ ਦੇ ਨਾਮ ਤੋਂ ਐਫ ਆਈ ਆਰ ਦਰਜ ਕਰ ਦਿੱਤੀ। ਫਿਰ ਉਹਨਾਂ ਦੀ ਪਤਨੀ ਵੱਲੋਂ ਲਗਾਤਾਰ ਜਿਹੜੀ ਪ੍ਰੋਟੈਸਟ ਕੀਤੇ ਗਏ, ਆਪਣੇ ਨਾਮ ਤੋਂ ਐਫ ਆਈ ਆਰ ਕਰਵਾਉਣ ਦੇ ਲਈ ਡੀਜੀਪੀ ਨੂੰ ਡੀਜੀਪੀ ਨੂੰ ਮਿਲਿਆ ਗਿਆ, ਗਵਰਨਰ ਨੂੰ ਮਿਲਿਆ ਗਿਆ, ਡੀਸੀ ਦਫ਼ਤਰ ਦੇ ਬਾਹਰ ਮੋਰਚਾ ਲਗਾਇਆ ਗਿਆ, ਫਿਰ ਜਾ ਕੇ ਉਹਨਾਂ ਦੇ ਨਾਮ ਤੋਂ ਐਫ ਆਈ ਆਰ ਦਰਜ ਹੋਈ। ਐਫ ਆਈ ਆਰ ਹੋਣ ਤੋਂ ਬਾਅਦ ਫਿਰ ਜਿਹੜੇ ਚਾਰ ਐਸ ਐਚ ਓ ਨੇ, ਬੋਪਾ ਰਾਏ ਹੋ ਗਏ, ਰੋਨੀ ਸਿੰਘ ਹੋ ਗਏ, ਹਰਜਿੰਦਰ ਤੇ ਇੱਕ ਹੋਰ ਨੇ, ਉਹਨਾਂ ਵੱਲੋਂ ਫਿਰ ਮਾਫੀ ਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਕਿ ਉਹ ਵੀਡੀਓ ਕਾਲ ਤੇ ਪਰਿਵਾਰ ਤੋਂ ਮਾਫੀਆਂ ਮੰਗਦੇ ਹੋਏ ਨਜ਼ਰ ਆਏ ਕਿ ਸਾਨੂੰ ਮਾਫ ਕਰ ਦਿੱਤਾ ਜਾਵੇ, ਕਿ ਸਾਨੂੰ ਪਤਾ ਨਹੀਂ ਸੀਗਾ ਕਿ ਇਹ ਕਰਨਲ ਨੇ, ਤਾਂ ਅਸੀਂ ਕੁੱਟ ਦਿੱਤਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ। ਲਗਾਤਾਰ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਇਹਨਾਂ ਮੁਲਾਜ਼ਮਾਂ ਦਾ ਕਹਿ ਸਕਦੇ ਹੋ ਕਿ ਤੁਸੀਂ ਕਾਲਾ ਚਿਹਰਾ ਸਾਹਮਣੇ ਆ ਚੁੱਕਾ ਸੀਗਾ ਕਿ ਜਿਵੇਂ ਉਹਨਾਂ ਨੇ ਕੁੱਟਮਾਰ ਕੀਤੀ ਤੇ ਬਾਅਦ ਵਿੱਚ ਹੀ ਫੈਮਿਲੀ ਨੂੰ ਹਰਾਸ ਕੀਤਾ ਗਿਆ ਕਿ ਇਸ ਮਾਮਲੇ ਨੂੰ ਦਬਾਇਆ ਜਾ ਸਕੇ। ਤੇ ਪਰਿਵਾਰ ਵੱਲੋਂ ਹਾਲੇ ਵੀ ਐਸਪੀ ਨਾਨਕ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਉਹਨਾਂ ਦੀ ਪੋਸਟਿੰਗ ਅਲੱਗ ਕਿਸੇ ਸ਼ਹਿਰ ਤੇ ਨਾਲ ਦੇ ਨਾਲ ਸੀਬੀਆਈ ਇਨਕੁਆਇਰੀ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਤੇ ਹੁਣ ਇੱਕ ਹੋਰ ਜਿਹੜਾ ਨਵਾਂ ਮੋੜ ਸਾਹਮਣੇ ਆਇਆ ਕਿ ਜਿਹੜਾ ਪੁਲਿਸ ਮੁਲਾਜ਼ਮ ਵੱਲੋਂ ਆਪਣੇ ਸੱਟਾਂ ਦਿਖਾ ਕੇ, ਆਪਣੇ ਇੰਜਰੀਜ਼ ਦਿਖਾ ਕੇ ਐਫ ਆਈ ਆਰ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਅਦਾਲਤ ਦੇ ਵਿੱਚ ਇਹ ਦਲੀਲ ਦਿੱਤੀ ਜਾ ਰਹੀ ਹੈ, ਉਹ ਸੀਸੀਟੀਵੀ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਕਿ ਉਹਨਾਂ ਦੇ ਨਾਲ ਕੁੱਟਮਾਰ ਹੋਈ ਹੋਵੇ। ਤਾਂ ਹੁਣ ਇਸ ਦੇ ਪਿੱਛੇ ਅਸਲ ਸੱਚਾਈ ਕੀ ਹੈ, ਜੋ ਟੀਮ ਇਨਵੈਸਟੀਗੇਸ਼ਨ ਕਰੇਗੀ ਉਹ ਸਾਹਮਣੇ ਆਏਗੀ। ਪਰ ਜੋ ਸਰ ਜੋ ਪਰਿਵਾਰ ਕਹਿ ਰਿਹਾ ਸੀ ਉਹਦੇ ਮੁਤਾਬਕ ਤੁਹਾਨੂੰ ਦੱਸ ਰਿਹਾ ਕਿ ਸੀਸੀਟੀਵੀ ਜਿਹੜੀ ਪਰਿਵਾਰ ਵੱਲੋਂ ਹੁਣ ਦੁਬਾਰਾ ਤੋਂ ਜਿਹੜੀ ਸਾਂਝੀ ਕੀਤੀ ਗਈ ਹੈ, ਪੇਸ਼ ਕੀਤੀ ਗਈ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਰਣਧੀਰ ਸਿੰਘ ਦੇ ਨਾਲ ਕੋਈ ਵੀ ਕੁੱਟਮਾਰ ਹੁੰਦੀ ਹੋਈ ਨਹੀਂ ਦਿਖਾਈ ਦੇ ਰਹੀ। ਤੇ ਹੁਣ ਇਸ ਕੇਸ ਦੇ ਵਿੱਚ ਅੱਗੇ ਕੀ ਕੁਝ ਹੁੰਦਾ ਉਹ ਦੇਖਣ ਵਾਲੀ ਗੱਲ ਹੋਵੇਗੀ ਕਿ ਆਰਮੀ ਦੇ ਇੱਕ ਅਫਸਰ ਦੇ ਨਾਲ ਜੋ ਇਸ ਤਰ੍ਹਾਂ ਕੁੱਟਮਾਰ ਹੋਣੀ, ਉਸ ਤੋਂ ਬਾਅਦ ਧਰਨੇ ਲਗਾ ਕੇ ਐਫ ਆਈ ਆਰ ਕਰਨੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਕੇਸ ਬਣ ਜਾਂਦਾ ਹੈ। ਆਖਿਰਕਾਰ ਜੇਕਰ ਆਮ ਆਦਮੀ ਕੋਈ ਹੋਵੇ, ਉਹਦੀ ਐਫ ਆਈ ਆਰ ਜਾਂ ਫਿਰ ਪੁਲਿਸ ਵਾਲੇ ਜੇ ਉਹਦੇ ਨਾਲ ਧੱਕਾ ਕਰਦੇ ਨੇ ਤਾਂ ਉਹਦੀ ਸੁਣਵਾਈ ਕਿੱਥੇ ਹੋਵੇਗੀ? ਤੇ ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਾਮਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।